ਜਿਨ੍ਹਾਂ ਨੇ ਕਿ ਹੁਣ ਤੱਕ 2 ਕਰੋੜ 7 ਲੱਖ ਤੋਂ ਜ਼ਿਆਦਾ ਪੇਸ਼ੈਂਟਸ ਦੇਖਿਆ ਉਹਦੇ ਚੋਂ 92 ਲੱਖ ਜਿਹੜੇ ਪੇਸ਼ੈਂਟ ਹੈ ਉਹ ਯੂਨੀਕ ਪੇਸ਼ੈਂਟਸ ਹੈ ਜੋ ਇੱਕ ਵਾਰੀ ਆਮ ਆਦਮੀ ਕਲੀਨਿਕ ਵਿੱਚ ਦਵਾਈ ਲੈਣ ਆਏ ਔਰ 1 ਕਰੋੜ 15 ਲੱਖ ਪੇਸ਼ੈਂਟਸ ਉਹ ਹੈਗੇ ਆ ਜਿਹੜੇ ਬਾਰ-ਬਾਰ ਆਏ ਆ ਇਹਦਾ ਮਤਲਬ ਲੋਕ ਆਏ ਉਹਨਾਂ ਨੂੰ ਪਤਾ ਲੱਗਿਆ ਕਿ ਆਮ ਆਦਮੀ ਕਲੀਨਿਕ ਆ ਉਹਨਾਂ ਨੂੰ ਸਰਵਿਸ ਅੱਛੀ ਲੱਗੀ ਉਹਨਾਂ ਦੇ ਟੈਸਟ ਵੀ ਹੋਏ ਔਰ ਦਵਾਈਆਂ ਵੀ ਮਿਲੀਆਂ ਔਰ ਲੋਕ ਬਾਰ-ਬਾਰ ਜਿਹੜੇ ਉਹ ਦਵਾਈ ਲੈਣ ਆ ਰਹੇ ਆ ਖਾਸ ਕਰਕੇ ਉਹਦਾ ਜਿਹੜੀਆਂ ਸਭ ਤੋਂ ਦੋ ਕਾਮਨ ਬਿਮਾਰੀਆਂ ਹੈਗੀਆਂ ਉਹ ਹੈਗੀਆਂ ਹਾਈਪਰਟੈਨਸ਼ਨ ਐਂਡ ਡਾਇਬੀਟਿਸ ਤੇ ਤੀਜੇ ਨੰਬਰ ਤੇ ਹੈਗੀਆਂ ਜਿਹੜੀਆਂ ਛਾਤੀ ਦੇ ਰੋਗ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਕ੍ਰੋਨਿਕ ਬ੍ਰੌਨਕਾਈਟਿਸ ਔਰ ਅੱਜ ਹੀ ਮੈਂ ਜਿਹੜਾ ਹੈਗਾ ਉਹ ਅਸੀਂ ਹਸ ਫਾਊਂਡੇਸ਼ਨ ਦੇ ਨਾਲ 8 ਹਸਪਤਾਲਾਂ ਦੇ ਵਿੱਚ 30 ਜਿਹੜੀਆਂ ਡਾਇਲਸਿਸ ਮਸ਼ੀਨ ਦੀ ਜਿਹੜੀ ਸ਼ੁਰੂਆਤ ਕਰਾਈ ਆ ਪਟਿਆਲੇ ਤੋਂ ਉਹਦੇ ਵਿੱਚ 90% ਦੇ ਵਿੱਚ ਕਾਰਨ ਹੀ ਬਲੱਡ ਪ੍ਰੈਸ਼ਰ ਤੇ ਸ਼ੂਗਰ ਹੈ ਜੋ ਸਾਡਾ ਪ੍ਰਾਇਮਰੀ ਕੇਅਰ ਦੇ ਵਿੱਚ ਆ ਰਿਹਾ ਕਿ 90% ਲੋਕਾਂ ਨੂੰ ਬਲੱਡ ਪ੍ਰੈਸ਼ਰ ਸ਼ੂਗਰ ਹੈ ਜਿਹੜੀਆਂ ਨੀਡਿਕ ਵਪਾਰੀਆਂ ਸਭ ਤੋਂ ਜ਼ਿਆਦਾ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਕ੍ਰੋਨਿਕ ਕਿਡਨੀ ਡਿਜ਼ੀਜ਼ ਆਪਾਂ ਉੱਥੇ ਪਹੁੰਚ ਗਏ ਆ ਕਿ ਜਿੱਥੇ ਲੋਕਾਂ ਨੂੰ ਡਾਇਲਿਸਿਸ ਦੀ ਲੋੜ ਪੈ ਰਹੀ ਹੈ ਔਰ ਸਾਡੇ 41 ਜਿਹੜੇ ਤਕਰੀਬਨ ਸੈਂਟਰ ਆ ਗਿਆ ਉਹ ਸੌਰੀ 31 ਪਹਿਲਾਂ ਸੀ ਅੱਜ 839 ਔਰ ਇਸੇ ਤਰ੍ਹਾਂ ਅਸੀਂ ਜਿਹੜਾ ਇਹਨਾਂ ਦੇ ਐਨਜੀਓਜ਼ ਦੇ ਨਾਲ ਬਹੁਤ ਸਾਰੀਆਂ ਮਸ਼ੀਨਾਂ ਔਰ ਅੱਜ ਮੈਂ ਤੀ ਦੇ ਕੇ ਆਇਆ ਤੇ ਅਸੀਂ 40 ਮਸ਼ੀਨਾਂ ਹੋਰ ਲੈ ਰਹੇ ਆ ਜੀ ਹੈਲਥ ਡਿਪਾਰਟਮੈਂਟ ਵੱਲੋਂ ਤੇ ਸਾਡੇ 22 ਦਾ ਇੱਕ ਸਾਲ ਦੇ ਵਿੱਚ ਵਿੱਚ ਸਾਡੀਆਂ ਜਿਹੜੀਆਂ ਹੈਗੀਆਂ ਉਹ ਅਸੀਂ 23 ਜ਼ਿਲ੍ਹਾ ਹਸਪਤਾਲ ਤੇ 41 ਜਿਹੜੇ ਸਾਡੇ 41 ਜਿਹੜੇ ਸਬਡਿਵੀਜ਼ਨ ਹਸਪੀਟਲ ਹੈ ਸਾਰਿਆਂ ਦੇ ਵਿੱਚ ਡਾਇਲਿਸਿਸ ਦੀ ਜਿਹੜੀ ਸਹੂਲਤ ਹੈਗੀ ਆ ਉਹ ਫ੍ਰੀ ਤੇ ਕੁਆਲਿਟੀ ਕੇਅਰ ਜਿਹੜੀ ਆ ਲੋਕਾਂ ਨੂੰ ਅਵੇਲੇਬਲ ਹੋਏਗੀ ਇਹ ਵੀ ਇੱਕ ਲੈਂਡਮਾਰਕ ਹੈ ਤੇ ਇਹ ਪ੍ਰਾਇਮਰੀ ਕੇਅਰ ਦਾ ਕਮਾਲ ਹੈ ਜੀ ਜਿਹੜੀ ਪ੍ਰੋਫੈਨਸ਼ਨ ਹੈ ਜਿਹੜੇ ਲੋਕਾਂ ਦੇ ਗੁਰਦੇ ਫੇਲ ਨਾ ਹੋਣ ਜਦੋਂ ਕਿਸੇ ਨੂੰ 슈ਗਰ ਦਾ ਪੇਸ਼ੈਂਟ ਹੁੰਦਾ ਤੁਸੀਂ ਦੇਖਦੇ ਹੋ ਕਿ ਲੋਕਾਂ ਦੀਆਂ ਪੈਰਾਂ ਦੀਆਂ ਉਂਗਲਾਂ ਕੱਟੀਆਂ ਹੁੰਦੀਆਂ ਕਈ ਵਾਰੀ ਪੈਰ ਹੀ ਕੱਟਿਆ ਹੁੰਦਾ ਜਾਂ ਉਹਨਾਂ ਦੇ ਗੁਰਦੇ ਫੇਲ ਹੋ ਜਾਂਦੇ ਆ ਸਟ੍ਰੋਕ ਹੋ ਜਾਂਦਾ ਪਰ ਇੱਕ ਪਾਸਾ ਮਾਰਿਆ ਜਾਂਦਾ ਹਾਰਟ ਅਟੈਕ ਹੋ ਕੇ ਡੈਥ ਹੋ ਜਾਂਦੀ ਹੈ ਸਾਇਲੈਂਟ ਹਾਰਟ ਅਟੈਕ ਕਹਿੰਦੇ ਆ ਉਹਨਾਂ 슈ਗਰ ਦੇ ਮਰੀਜ਼ ਨੂੰ ਸਾਇਲੈਂਟ ਹਾਰਟ ਅਟੈਕ ਹੁੰਦਾ ਤੇ ਬੰਦਾ ਸੌਂਦਾ ਹੈ ਸਵੇਰੇ ਉੱਠਦਾ ਹੀ ਨਹੀਂ ਹੈ ਸੋ ਜੇ ਅਸੀਂ ਉਹਨਾਂ ਦਾ अर्ਲੀ ਡਾਇਗਨੋਸਿਸ ਤੇ ਟ੍ਰੀਟਮੈਂਟ ਕਰਾਂਗੇ ਉਸ ਤੋਂ ਰੋਕ ਬਚਣਗੇ ਉਹਨਾਂ ਦੀ ਕੁਆਲਿਟੀ ਆਫ ਲਾਈਫ ਬੈਟਰ ਹੋਏਗੀ ਔਰ ਇਹਦੇ ਨਾਲ ਇੱਕ ਫਾਇਦਾ ਮਤਲਬ ਇਹ ਵੀ ਹੁੰਦਾ ਕਿ ਪੇਸ਼ ਉਹਦੇ ਉਹਨਾਂ ਦੀਆਂ ਕੰਪਲਿਕੇਸ਼ਨ ਜਿਹੜੀਆਂ ਹੈਗੀਆਂ ਡਾਇਬੀਟਿਸ ਤੇ ਹਾਈ ਬਲੱਡ ਪ੍ਰੈਸ਼ਰ ਦੀਆਂ ਨਹੀਂ ਹੋਣਗੀਆਂ ਤੇ ਦੂਜਾ ਪ੍ਰੋਡਕਟਿਵਿਟੀ ਵਾਧੀ ਹੈ ਇਹਦੇ ਨਾਲ ਸਮਾਜ ਨੂੰ ਫਾਇਦਾ ਹੁੰਦਾ ਸਰਕਾਰ ਨੂੰ ਫਾਇਦਾ ਹੁੰਦਾ ਲੋਕਾਂ ਨੂੰ ਫਾਇਦਾ ਹੁੰਦਾ ਕਿ ਜਿਹੜਾ ਬੰਦਾ ਆਪਣਾ ਕੰਮ ਛੱਡ ਕੇ ਆਪਣਾ ਚਾਹੇ ਉਹ ਕਿਸਾਨ ਹੈ ਮਜ਼ਦੂਰ ਹੈ ਛੋਟਾ ਦੁਕਾਨਦਾਰ ਹੈ ਜਾਂ ਵਪਾਰੀ ਹੈ ਉਹਨੂੰ ਸ਼ਹਿਰ ਨਹੀਂ ਜਾਣਾ ਪੈਗਾ ਦਵਾਈ ਲੈਣ ਤੇ ਆਊਟ ਆਫ ਪਾਕਟ ਐਕਸਪੈਂਸਸ ਸਿਰਫ ਆਮ ਆਦਮੀ ਕਲੀਨਿਕ ਕਰਕੇ ਪੰਜਾਬ ਦੇ ਲੋਕਾਂ ਦੇ 1050 ਕਰੋੜ ਰੁਪਏ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਹੈ ਉਹ ਬਚਿਆ ਔਰ ਏਮਜ਼ ਦੀ ਸਟੱਡੀ ਹੈ ਆਲੰਡੀ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਨਿਊ ਦਿੱਲੀ ਦੀ ਕਿ ਮжоਰਿਟੀ ਆਫ ਦਾ ਪੀਪਲ ਜਿਹੜੇ ਹੈਗੇ ਆ ਦੇ ਸਲਿਪ ਬਿਲੋ ਦਾ ਪੋਵਰਟੀ ਲਾਈਨ ਬਿਕਾਜ਼ ਆਫ ਆਊਟ ਆਫ ਪਾਕਟ ਐਕਸਪੈਂਸਸ ਔਨ ਹੈਲਥ ਸੋ ਉਸ ਤੋਂ ਲੋਕ ਬਚਣਗੇ ਕਰਜ਼ਾਈ ਹੋਣ ਤੋਂ ਬਚਣਗੇ ਇਸੇ ਤਰ੍ਹਾਂ ਜਿਹੜਾ ਸਾਡਾ ਸੈਕੰਡਰੀ ਕੇਅਰ ਹੈ ਉਹਦੇ ਵਿੱਚ ਅਸੀਂ ਜਿਹੜਾ ਹੈਗਾ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਕਿ ਉਹਦੇ ਚ 253 ਕਿਸਮ ਦੀਆਂ ਦਵਾਈਆਂ ਸਾਡੇ ਵੇਅਰ ਹਾਊਸ ਵਿੱਚ ਅਵੇਲੇਬਲ ਹੈ ਸਾਰੇ ਜ਼ਿਲ੍ਹਾ ਹਸਪਤਾਲ ਸਬਡਿਵੀਜ਼ਨ ਵਾਸਤੇ ਜਿਹੜੇ ਸੀਐਸਸੀ ਆ ਉਹਨਾਂ ਦੇ ਵਿੱਚ 253 ਦਵਾਈਆਂ ਜਦੋਂ ਮਰਦੀ ਜਾ ਕੇ ਲੈ ਸਕਦੇ ਹੋ ਇਸ ਤੋਂ ਸਵਾਏ ਜਿਹੜੀਆਂ ਐਸੈਂਸ਼ੀਅਲ ਡਰੱਗ ਲਿਸਟ ਦੇ ਵਿੱਚ ਨਹੀਂ ਹੈ ਉਹਦੇ ਵਾਸਤੇ ਐਸਐਮ ਨੂੰ 2 ਲੱਖ ਸਿਵਲ ਸਾਥੀ ਨੂੰ 5 ਲੱਖ ਜਿਹੜੇ ਆਪਣੇ ਡਾਇਰੈਕਟਰਾਂ ਨੂੰ 10 ਲੱਖ ਉਹਨਾਂ ਸਾਰਿਆਂ ਕੋਲੇ ਫੰਡ ਦਿੱਤੇ ਉਹਨਾਂ ਨੇ ਮਾਨ ਸਰਕਾਰ ਨੇ ਉਹ ਜੇ ਪੇਸ਼ੈਂਟ ਨੂੰ ਦਵਾਈ ਨਹੀਂ ਮਿਲਦੀ ਮਤਲਬ ਜਿਹੜੀ ਐਸੈਂਸ਼ੀਅਲ ਡਰੱਗ ਲਿਸਟ ਵਿੱਚ ਨਹੀਂ ਹੈ ਬਟ ਪੇਸ਼ੈਂਟ ਨੂੰ ਕੋਈ ਹੋਰ ਦਵਾਈ ਚਾਹੀਦੀ ਆ ਤਾਂ ਉਹਨੂੰ ਖਰੀਦ ਕੇ ਦੇ ਸਕਦੇ ਆ ਇਸੇ ਤਰ੍ਹਾਂ ਜਿਹੜੀ ਸਾਡੀ ਟਰਸ਼ਰੀ ਕੇਅਰ ਹੈ ਉਹਦੇ ਵਿੱਚ ਮੈਡੀਕਲ ਕਾਲਜਸ ਦੇ ਵਿੱਚ ਹਾਰਟ ਦੀ ਸਰਜਰੀ ਸ਼ੁਰੂ ਕਰਾਈ ਹੈ ਐਂਜੀਓਪਲਾਸਟੀ ਸ਼ੁਰੂ ਕਰਾਈ ਹੈ ਬ੍ਰੇਨ ਸਰਜਰੀ ਸ਼ੁਰੂ ਕਰਾਈ ਹੈ ਔਰ ਜਿਲ੍ਹਾ ਹਸਪਤਾਲਾਂ ਦੇ ਵਿੱਚ ਪਟਿਆਲੇ ਤੋਂ ਸ਼ੁਰੂਆਤ ਕੀਤੀ ਹੈ ਕਿ ਉੱਥੇ ਇੰਟੈਂਸਿਵ ਕੇਅਰ ਯੂਨਿਟ ਔਰ ਉਹਦੇ ਵਿੱਚ ਨਿਓਨੈਟਰਲ ਇੰਟੈਂਸਿਵ ਬੱਚਿਆਂ ਵਾਸਤੇ ਛੋਟੇ ਬੱਚੇ ਜਿਹੜੇ ਸਤਵਾਹੇ ਪੈਦਾ ਹੋ ਜਾਂਦੇ ਉਹਨਾਂ ਵਾਸਤੇ ਜੀ ਨਿੱਕੂ ਜਾਂ ਨਿਓਨੈਟਰਲ ਇੰਟੈਂਸਿਵ ਕੇਅਰ ਯੂਨਿਟ ਸ਼ੁਰੂ ਕੀਤੇ ਆ ਡੈਲਸਿਸ ਦਾ ਕਰ ਰਹੇ ਆ ਇਹ ਕੁੱਲ ਮਿਲਾ ਕੇ ਜਿਹੜਾ ਪ੍ਰਾਇਮਰੀ ਸੈਕੰਡਰੀ ਟਰਸਟੀ ਕੇਅਰ ਦਾ ਇਹਦੇ ਨਾਲ ਮੈਂ ਇੱਕ ਦੋ ਚੀਜ਼ਾਂ ਹੋਰ ਐਡ ਕਰ ਸਕਦਾ ਸੀਐਮ ਦੀ ਜੋਗਸ਼ਾਲਾ ਅੱਜ 2 ਲੱਖ ਬੰਦੇ ਯੋਗਾ ਕਰਦੇ ਆ ਰੋਜ਼ ਪੰਜਾਬ ਦੇ ਵਿੱਚ ਪ੍ਰੋਫੈਸ਼ਨ ਆਫ ਡਿਜ਼ੀਜ਼ న్యూਟ੍ਰੀਸ਼ਨਲ ਗਾਈਡੈਂਸ ਦੇ ਰਹੇ ਆ ਔਰ ਜਿਹੜੀ ਸਾਡੀ ਆਮ ਆਦਮੀ ਕਲੀਨਿਕ ਦਾ ਜਿਹੜਾ ਸਾਡਾ ਮਾਡਲ ਹੈ ਪ੍ਰਾਇਮਰੀ ਕੇਅਰ ਦਾ ਜੋ ਕਿ ਦਿੱਲੀ ਦਾ ਮਾਡਲ ਸੀ ਉੱਥੇ ਉਹਨਾਂ ਨੇ ਚੱਲ ਨਹੀਂ ਦਿੱਤਾ ਜਿਆਦਾ ਉੱਥੇ 500 ਬਣਿਆ ਪੰਜਾਬ ਦੇ ਵਿੱਚ 872 ਬਣ ਚੁੱਕਿਆ ਔਰ ਬਹੁਤ ਸਾਰੇ ਬਣਾਉਣ ਜਾ ਰਹੇ ਆ ਔਰ ਇਹ ਜਿਹੜਾ ਮਾਡਲ ਹੈ ਇਹ ਨਰੋਬੀ ਦੇ ਵਿੱਚ 85 ਕੰਟਰੀਜ਼ ਦੇ ਵਿੱਚ ਜਿਹੜੇ ਉੱਤੇ ਆਏ ਸੀ ਉਹਦੀ ਜਿਹੜਾ ਜਿਹੜਾ ਉਹਨਾਂ ਦਾ ਹੈਗਾ ਡਰਗਸ ਸਪਲਾਈ ਦੇ ਵਿੱਚ ਲਾਸਟ ਮਾਈਲ ਡਿਲੀਵਰੀ ਆਫ ਡਰਗਸ ਦੇ ਵਿੱਚ ਪੰਜਾਬ ਦਾ ਜਿਹੜਾ ਮਾਡਲ ਹੈ ਬੈਸਟ ਮੰਨਿਆ ਗਿਆ ਔਰ 40 ਕੰਟਰੀਜ਼ ਨੂੰ ਰੈਪਲੀਕੇਟ ਕਰ ਰਹੇ ਹਾਂ ਇਸੇ ਤਰ੍ਹਾਂ ਜਿਹੜਾ ਸਾਡਾ ਫਰਿਸ਼ਤੇ ਮਾਡਲ ਹੈ ਜਿਹਦੇ ਵਿੱਚ ਸੜਕ ਸੁਰੱਖਿਆ ਫੋਰਸ ਹੈ ਜਿਹੜੀ ਕਿ ਹਰ 25 30 ਕਿਲੋਮੀਟਰ ਦੇ ਉੱਤੇ ਹਾਈਵੇ ਤੇ ਸਟੇਟ ਹਾਈਵੇ ਨੈਸ਼ਨਲ ਹਾਈਵੇ ਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਆ ਟ੍ਰੇਨਡ ਸਟਾਫ ਹੈ ਔਰ ਇਹਦੇ ਨਾਲ 108 ਐਮਬੂਲੈਂਸ ਹੈ ਉਹ ਪੇਸ਼ਣ ਨੂੰ ਹਸਪਤਾਲ ਪਹੁੰਚਾਉਂਦੇ ਆ ਵਿਦਨ ਹਾਫ ਅਨ ਆਰ ਔਰ ਜਿਹੜਾ 골ਡਨ ਆਰ ਹੈ ਉਹਦੇ ਵਿੱਚ ਚਾਹੇ ਸਰਕਾਰੀ ਹਸਪਤਾਲ ਹੋਵੇ ਪ੍ਰਾਈਵੇਟ ਹੋਵੇ ਪੇਸ਼ਣ ਸਰਕਾਰੀ ਹੋਵੇ ਪੇਸ਼ਣ ਪੰਜਾਬ ਦਾ ਹੋਵੇ ਹਰਿਆਣੇ ਦਾ ਹੋਵੇ ਜਾਂ ਕੋਈ ਪੇਸ਼ਣ ਕਿਸੇ ਹੋਰ ਰਾਜ ਦਾ ਜਾਂ ਦੂਜੇ ਦੇਸ਼ ਦਾ ਕਿਉਂ ਨਾ ਹੋਵੇ ਸਾਰਾ ਇਲਾਜ ਫਰੀ ਹੈ ਜੀ ਜੇ ਚਾਹੇ ਖਰਚਾ 2 ਲੱਖ ਦਾ ਹੋਵੇ 10 ਲੱਖ ਦਾ ਹੋਵੇ ਜਾਂ 10 ਹਜ਼ਾਰ ਦਾ ਹੋਵੇ ਸਾਰਾ ਖਰਚਾ ਸਰਕਾਰ ਨੇ ਪੂਰਾ ਉਹਦਾ ਐਕਸੀਡੈਂਟ ਹੋ ਗਿਆ ਉਹਨੂੰ ਦੁਬਾਰਾ ਆਪਣੇ ਪੈਰਾਂ ਤੇ ਖੜਾ ਕਰਕੇ ਚੱਲਦਾ ਕਰਕੇ ਉਹਨੂੰ ਉਹਦਾ ਘਰ ਭੇਜਣਾ ਔਰ ਬਹੁਤ ਸਾਰੇ ਕੰਟਰੀਜ਼ ਨੇ ਇਹ ਵੀ ਕਿਹਾ ਕਿ ਸਾਰਾ ਬਹੁਤ ਸਾਰੇ ਸਟੇਟਸ ਨੇ ਮਾਨੂੰ ਇਹ ਕਿਹਾ ਕਿ ਇਹ ਸਾਰੇ ਦੇਸ਼ ਦੇ ਵਿੱਚ ਲਾਗੂ ਹੋਣਾ ਚਾਹੀਦਾ ਜਿੱਦਾਂ ਕਦੇ ਮੈਡੀਕੀਨ ਲਾਗੂ ਹੋਈ ਸੀ। ਸੋ ਇਹ ਪ੍ਰਾਤਵੰਤ ਸਰਕਾਰ ਦੀ ਹੁਣ ਤੱਕ ਦੀ ਡਾਈਸਾਹਬ ਦੀ ਕਾਰਗੁਜ਼ਾਰੀ ਜਿਦਾ ਮੈਂ ਤੁਹਾਨੂੰ ਇੱਕ ਓਵਰਵਿਊ ਦਿੰਦਾ। ਤੇ ਅੱਜ ਜਿਹੜਾ ਡਾਇਲਿਸਿਸ ਵਾਲਾ ਹੈਗਾ ਇਹਦੇ ਵਿੱਚ ਸਾਡੇ ਬਹੁਤ ਸਾਰੀਆਂ ਐਨਜੀਓਜ਼ ਅੱਗੇ ਆ ਰਹੀਆਂ। ਅਸੀਂ ਇੱਕ ਜਿਹੜੀ ਇੱਕ ਤੁਸੀਂ ਕਹਿ ਲਓ ਕਿ ਇੱਕ ਨਵੀਂ ਸ਼ੁਰੂਆਤ ਹੈ ਪਹਿਲਾਂ ਹੁੰਦੀ ਸੀ ਪੀਪੀਪੀ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ। ਉਹਦੇ 'ਚ ਕੀ ਸੀਗਾ ਕਿ ਸਰਕਾਰ ਸੀ ਇੱਕ ਪ੍ਰਾਈਵੇਟ 플레이ਰ ਹੁੰਦਾ ਸੀ ਉਹਨੂੰ ਫਾਇਦਾ ਪਛਾਣਨ ਵਾਸਤੇ ਸਰਕਾਰ ਤੇ ਪ੍ਰਾਈਵੇਟ 플레이ਰ ਬਣਾ ਕੇ ਲੋਕਾਂ ਤੋਂ ਪੈਸੇ ਲੈਂਦੇ ਸੀ ਲੁੱਟਦੇ ਸੀ ਜਿਹੜਾ ਹੁਣ ਭਗਵੰਤ ਮਾਨ ਸਰਕਾਰ ਨੇ ਸ਼ੁਰੂ ਕੀਤਾ ਜੋ ਕਿ ਅਰਵਿੰਦ ਕੇਜੀਵਾਲ ਜੀ ਦੀ ਨੀਤੀ ਹੈ ਕਿ ਹੁਣ ਅਸੀਂ ਪ੍ਰਾਈਵੇਟ ਐਨਜੀਓ ਪਾਰਟਨਰਸ਼ਿਪ ਕਰ ਰਹੇ ਹਾਂ ਚਾਹੇ ਅੱਜ ਅਸੀਂ ਹਾਂਸ ਫਾਊਂਡੇਸ਼ਨ ਜਿਹੜੀ ਡੇਰਾਧੂਨ ਬੇਸਡ ਹੈ ਉਹਨਾਂ ਦੇ ਨਾਲ ਕੀਤਾ ਇੱਕ ਹੈਲਪਫੁਲ ਐਨਜੀਓ ਨਾਰ ਸੇਵਾ ਨਾਰਾਇਣ ਸੇਵਾ ਲੁਧਿਆਣੇ ਵਿੱਚ ਹੈ ਜਿਹੜੇ ਕਿ ਉਹਨਾਂ ਦੇ ਆਲਰੇਡੀ ਉਹਨਾਂ ਕੋਲ ਦੀਆਂ 20 ਮਸ਼ੀਨਾਂ ਲੱਗੀਆਂ ਹੋਈਆਂ ਜਵੱਦੀ ਦੇ ਵਿੱਚ 10 ਮਸ਼ੀਨਾਂ ਵਾਸਤੇ ਹੋਰ ਪਰਮਿਸ਼ਨ ਮੰਗ ਰਹੇ ਹੋ 3 ਉਹ ਵੀ ਤਿਆਰ ਹੈ ਸਾਡਾ ਇੱਕ ਸੈਂਟਰ ਹੋਰ ਰਨ ਕਰਨ ਵਾਸਤੇ ਬਹੁਤ ਸਾਰੀਆਂ ਐਨ ਜੀਓ ਦਾ ਆ ਕੇ ਆ ਰਹੀਆਂ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਐਨ ਜੀਓਜ਼ ਨਾਲ ਮਿਲ ਕੇ इवन ਮੈਡੀਕਲ ਕਾਲਜ ਦੇ ਵਿੱਚ ਉਹਨਾਂ ਦੀ ਕੋਲੈਬੋਰੇਸ਼ਨ ਲਵਾਵਾਂਗੇ ਔਰ ਉਹਨਾਂ ਦੇ ਜਿਹੜੇ ਐਨ ਜੀਓ ਨੂੰ ਮੈਂ ਇਨਵਾਈਟ ਵੀ ਕਰਦਾ ਜਿੰਨੇ ਐਨ ਆਰ ਆਈਜ਼ ਆ ਬਹੁਤ ਸਾਰੇ ਐਨ ਆਰ ਆਈਜ਼ ਨੇ ਆਮ ਆਦਮੀ ਕਲੀਨਿਕਸ ਨੂੰ ਬਣਾ ਕੇ ਦਿੱਤੇ ਆ ਕਿਉਂਕਿ ਉਹ ਪ੍ਰਿੰਟ ਫੀਸ ਕੇ ਦਿੱਤੀ ਆ ਕਹਿੰਦੇ ਸਾਡੇ ਪ੍ਰਿੰਟ ਤੇ ਅਸੀਂ ਬਣਾ ਦਿੰਨੇ ਆ ਚਲਾ ਤੁਸੀਂ ਲਈਓ ਬਹੁਤ ਸਾਰੇ ਐਨ ਆਰ ਆਈਜ਼ ਨੇ ਸਾਨੂੰ ਐਮਬੂਲੈਂਸਸ ਦਿੱਤੀਆਂ ਜਿਹਨੂੰ ਅਸੀਂ ਇੰਟੀਗ੍ਰੇਟ ਕਰ ਰਹੇ ਆ ਆਪਣੇ ਸਿਸਟਮ ਦੇ ਵਿੱਚ ਸੋ ਮੈਂ ਸਾਰਿਆਂ ਨੂੰ ਇਨ ਕਿ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਰੰਗਲਾ ਪੰਜਾਬ ਬਣਾਉਣ ਦਾ ਬੀੜਾ ਚੁੱਕਿਆ ਮੈਂ ਸਾਰਿਆਂ ਨੂੰ ਕਹਿੰਦਾ ਕਿ ਤੁਸੀਂ ਆਓ ਹੁਣ ਨਾਓ ਇਜ਼ ਦਾ ਰਾਈਟ ਓਪਰਚ्युनिटी ਤੁਸੀਂ ਆਪਣੇ ਪਿੰਡ ਦੇ ਲੋਕਾਂ ਵਾਸਤੇ ਆਪਣੇ ਮਹੱਲੇ ਦੇ ਲੋਕਾਂ ਵਾਸਤੇ ਆਪਣੇ ਇਲਾਕੇ ਦੇ ਲੋਕਾਂ ਵਾਸਤੇ ਜੇ ਤੁਸੀਂ ਸਿਹਤ ਸਿੱਖਿਆ ਰੋਜ਼ਗਾਰ ਇਸ ਕ੍ਰਾਂਤੀ ਦੇ ਵਿੱਚ ਕੱਲ ਵੀ ਅਸੀਂ 586 ਲੋਕਾਂ ਨੂੰ ਦਿੱਤੇ ਜਿਹੜੇ ਮਲਟੀ ਪਰਪਸ ਹੈਲਥ ਵਰਕਰ ਚਾਹੇ ਮੈਡੀਕਲ ਵਾਰਡ ਟੈਕਨੋਲੋਜਿਸਟ ਆਫਥਲਮਿਕ ਅਫਸਰਸ ਵਾਰਡ ਟਰਡੈਂਟਸ ਹੋਟੀ ਸਿਸਟਰ ਪਿਛਲੇ ਹਫ਼ਤੇ ਜਿਹੜਾ ਸੀਗਾ 263 ਨੂੰ ਦਿੱਤੇ ਸੀ ਇਸੇ ਤਰ੍ਹਾਂ ਬਹੁਤ ਸਾਰੀਆਂ ਰਿਕਰੂਟਮੈਂਟਸ ਚੱਲਦੀਆਂ ਪਈਆਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੜੇ ਹੈ ਗਿਆ ਇਸ ਤੋਂ ਵੀ ਦੁੱਗਣੇ ਨੰਬਰ ਦੇ ਵਿੱਚ ਆਮ ਆਦਮੀ ਕਲੀਨਿਕ ਬਣਾ ਕੇ ਹਸਪਤਾਲਾਂ ਦੀਆਂ ਬਿਲਡਿੰਗਾਂ ਦਮੀਆਂ ਬਣ ਰਹੀਆਂ ਡਾਕਟਰਸ ਦੀ ਪੈਰਾਮੈਡਿਕਸ ਦੀ ਰਿਕਰੂਟਮੈਂਟ ਚੱਲ ਰਹੀ ਆ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਜੋ ਸਾਡੇ ਮੁੱਖ ਮੰਤਰੀ ਸਾਹਿਬ ਦੀ ਵਿਜਨ ਹੈ ਅਰਵਿੰਦ ਕੇਜਰੀਵਾਲ ਜੀ ਦੀ ਵਿਜਨ ਹੈ ਕਿ ਅਸੀਂ ਜੜੀ ਹੈ ਗਿਆ ਬੈਸਟ ਕੁਆਲਿਟੀ ਹੈਲਥ ਸਰਵਿਸਸਿਸ ਮੈਨੇਜਡ ਐਂਡ ਫੰਡਡ ਬਾਈ ਦਾ ਗਵਰਨਮੈਂਟ ਖਰਚਾ ਸਾਰਾ ਸਰਕਾਰ ਕਰ ਦੇ ਪੰਜਾਬ ਦੇ ਲੋਕਾਂ ਨੂੰ ਫ੍ਰੀ ਆਫ ਕਾਸਟ ਜਾਂ ਜਿਸ ਤਰ੍ਹਾਂ ਜਿਹੜੇ ਸਾਡੀ ਪੰਜਾਬ ਇੰਸਟੀਚਿਊਟ ਵੀ ਅਸੀਂ ਸਾਡੀ ਆਟਿਜ਼ਮ ਤੇ ਅਸੀਂ ਇੱਕ ਇੰਸਟੀਚਿਊਟ ਲੈ ਕੇ ਆਵਾਂਗੇ ਇੱਕ ਨੈਸ਼ਨਲ ਸੈਂਟਰ ਫॉर ਡਿਜ਼ੀਜ਼ ਕੰਟਰੋਲ ਲੈ ਕੇ ਆਵਾਂਗੇ ਮੈਂਟਲ ਹੈਲਥ ਦੇ ਵਿੱਚ ਜਿਹੜਾ ਸਾਡਾ ਅਮਰਸਰ ਮੈਡੀਕਲ ਕਾਲਜ ਹੈ ਉਹਦੇ ਵਿੱਚ ਅਸੀਂ ਜਿਹੜਾ ਨਿਮਹਾ ਸਾ ਨੈਸ਼ਨਲ ਇੰਸਟੀਚਿਊਟ ਆਫ ਮੈਂਟਰੋਨੈਥਲ ਨਿਊਰੋਸਾਇੰਸਸ ਕੋਰਾਂ ਦੇ ਇਸ ਯੋਗ ਦੇ ਨਾਲ ਉੱਥੇ ਜਿਹੜਾ ਹੈਗਾ ਬਹੁਤ ਅੱਛੀ ਇੰਸਟੀਚਿਊਟ ਲੈ ਕੇ ਆਵਾਂਗੇ ਔਰ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਸਾਡੀ ਗੁਰੂ ਰਵਿਦਾਸ ਯੂਨੀਵਰਸਿਟੀ ਆ ਆਯੁਰਵੈਦ ਯੂਨੀਵਰਸਿਟੀ ਆ ਉੱਥੇ 올 ਇੰਡੀਆ ਇੰਸਟੀਚਿਊਟ ਆਫ ਆਯੁਰਵੈਦ ਜਿਵੇਂ 올 ਇੰਡੀਆ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਆ ਦੇ ਆਲ ਇੰਡੀਆ ਇੰਸਟੀਚਿਊਟ ਆਫ ਆਯੁਰਵੈਦ ਆ ਵੀਰ ਉਹ ਅਸੀਂ ਸਾਡੀ ਗੱਲ ਹੋਈ ਹੈ ਸੈਂਟਰ ਦੇ ਨਾਲ ਦੇ ਐਗਰੀਡੈਂਟ ਪ੍ਰਿੰਸੀਪਲ ਸਾਡੇ ਫੰਡ ਰੀਲੀਜ਼ ਕਰਨ ਔਰ ਨੈਸ਼ਨਲ ਰਿਪਿਊਟ ਦੇ ਇੰਸਟੀਚੂਟਸ ਲਈ ਇਹ ਅਸੀਂ ਬਹੁਤ ਜਲਦੀ ਸ਼ੁਰੂ ਕਰਾਂਗੇ ਸੋ ਜੇ ਕੋਈ ਸਵਾਲ ਹੈ ਤਾਂ ਬਹੁਤ-ਬਹੁਤ ਧੰਨਵਾਦ ਹਾਈਪਰ ਟੈਂਸ਼ਨ ਦੀ ਜਿਹੜੀ ਗੱਲ ਕੀਤੀ ਹੈ ਜੀ ਬਹੁਤ ਆ ਰਹੀ ਹੈ ਜੀ ਤਾਂ ਇਸ ਵਾਰ ਜੀ ਜੀ ਤੇ ਦੇਖੋ ਜਿਹੜੀ ਹਾਈਪਰ ਟੈਂਸ਼ਨ ਹੈ ਤੁਹਾਨੂੰ ਸਮਝ ਨਹੀਂ ਪਾਉਗੀ ਇੱਕ ਅਸੀਂ ਕਹਿੰਦੇ ਹਾਂ ਅਸੈਂਸ਼ੀਅਲ ਹਾਈਪਰ ਟੈਂਸ਼ਨ ਜਿਹੜੀ ਕਿ ਜਨਰਲੀ ਏਜ ਰਿਲੇਟਡ ਹੁੰਦੀ ਹੈ ਉਹਦੇ ਚ ਕੋਈ ਕਾਰਨ ਨਹੀਂ ਹੁੰਦਾ ਜਦੋਂ ਉਮਰ ਦੇ ਹਿਸਾਬ ਨਾਲ ਜਿਹੜੀਆਂ ਬਲੱਡ ਵੈਸਲ ਆ ਸਖਤ ਹੋ ਜਾਂਦੇ ਉਹਨੂੰ ਐਸੈਂਸ਼ੀਅਲ ਹਾਈਪਰ ਟੈਨਸ਼ਨ ਕਹਿੰਦੇ ਆ ਬੈਟ देयर ਇਜ਼ ਨੋ ਸਕੰਡਰੀ ਕੌਜ਼ ਦੂਜਾ ਹੁੰਦਾ ਹੈਗਾ ਕਿ ਜਿਹੜੇ ਯੰਗ ਪੇਸ਼ੈਂਟਸ ਆ ਉਹਦੇ ਚ ਮੈਂ ਕਹੂੰਗਾ ਕਿ ਦੋ ਵੱਡੇ ਕਾਰਨ ਆ ਜਿਹੜੇ ਮੋਡੀਫਾਇਬਲ ਹੈ ਇੱਕ ਤਾਂ ਹੈਗਾ ਕਿ ਜਿਹੜਾ ਸਟ੍ਰੈਸ ਬਹੁਤ ਆទਿਕੇ ਰਹਿਦੇ ਵਿੱਚ ਸਭ ਸਾਰਿਆਂ ਨੂੰ ਟੈਨਸ਼ਨ ਬਹੁਤ ਆ ਲੋਕਾਂ ਨੂੰ ਕਿਸੇ ਨੂੰ ਬੇਰੋਜ਼ਗਾਰੀ ਕਰਕੇ ਕਿਸੇ ਨੂੰ ਕੋਈ ਫੈਮਿਲੀ ਦਾ ਡਿਸਪਿਊਟ ਕਰਕੇ ਕਿਸੇ ਨੂੰ ਕੋਈ ਲੈਂਡ ਦਾ ਡਿਸਪਿਊਟ ਕੋਈ ਕਰਜ਼ਾਈ ਹੈ ਉਦੇ ਨਾਲ ਜਿਹੜਾ ਸਟੂਡੈਂਟਸ ਦੇ ਵਿੱਚ ਬਹੁਤ ਸਟ੍ਰੈਸ ਹੈ ਉਹਨਾਂ ਦਾ ਕੰਪੀਟੀਸ਼ਨ ਹੈ ਅਨ ਹੈਲਦੀ ਕੰਪੀਟੀਸ਼ਨ ਹੈ ਉਹਦੇ ਵਿੱਚ ਯੋਗਾ ਮੈਡੀਟੇਸ਼ਨ ਦਾ ਬਹੁਤ ਰੋਲ ਹੈ ਸਟ੍ਰੈਸ ਮੈਨੇਜਮੈਂਟ ਹੈ ਦੂਜਾ ਵੈਸਟੀ ਬਹੁਤ ਹੈ ਸਾਡੀ ਡਾਈਟ ਜਿਹੜੀ ਡਾਈਟ ਹੈਗੀ ਆ ਉਹ ਅਨ ਹੈਲਦੀ ਹੋ ਗਈ ਹੈ ਅਸੀਂ ਜਿਹੜੀ ਕਿ ਕੁਦਰਤ ਤੋਂ ਦੂਰ ਜਾ ਕੇ ਨੇਚਰਲ ਫੂਡ ਤੋਂ ਦੂਰ ਜਾ ਕੇ ਅਸੀਂ ਜਿਹੜਾ ਹੈਗਾ ਬਾਜ਼ਾਰ ਦਾ ਜਿਹੜਾ ਖਾਣਾ ਹੈਗਾ ਜਿਹੜਾ ਡੱਬਿਆਂ ਵਾਲਾ ਖਾਣਾ ਜਿਹੜਾ ਪੈਕ ਹੋ ਕੇ ਆਉਂਦਾ ਵਿੱਚ ਇਜ਼ ਫੁੱਲ ਆਫ ਸਾਲਟ ਐਂਡ ਅਨ ਸੈਚੂਰੇਟਿਡ ਫੈਟੀ ਐਸਰ ਜਿਹੜਾ ਉਹਦੇ ਵਿੱਚ ਜਿਹੜਾ ਅਨ ਹੈਲਦੀ ਆਇਲਸ ਚੂਜ਼ ਹੁੰਦੇ ਉਹਦੇ ਵਿੱਚ ਜਿਹੜਾ ਬਾਜ਼ਾਰ ਤੋਂ ਖਾਣਾ ਆਉਂਦਾ ਹੈ ਜਿਹੜਾ ਨੈਚੁਰਲ ਫੂਡ ਆ ਜਿਹੜਾ ਪਲਾਂਟ ਤੋਂ ਆਉਂਦਾ ਪਲਾਂਟ ਬੇਸਡ ਔਰ ਜਿਹੜਾ ਜਿਹੜਾ ਮੰਮੀ ਨੇ ਬਣਾਇਆ ਔਰ ਕਿਸਾਨ ਨੇ ਉਗਾਇਆ ਜਿਹੜਾ ਉਹ ਵਾਲਾ ਖਾਣਾ ਉਸ ਤੋਂ ਅਸੀਂ ਦੂਰ ਜਾ ਰਹੇ ਹਾਂ ਪਲੱਸ ਜਿਹੜੀ ਸਾਡੀ ਐਕਟੀਵਿਟੀ ਘਟ ਰਹੀ ਆ ਜੇ ਹੁਣ ਪਹਿਲਾਂ ਜਿਹੜੇ ਕਿਸਾਨ ਹੁੰਦੇ ਸੀ ਜਾਂ ਆਮ ਲੋਕ ਹੁੰਦੇ ਸੀਗੇ ਮੈਂ ਵੀ ਅੱਜ ਮੈਡੀਕਲ ਸਟੂਡੈਂਟ ਸਾਈਕਲ ਤੇ ਜਾਂਦਾ ਸੀ ਤੁਹਾਡੇ ਸਾਰਿਆਂ ਕੋਲ ਵੀ ਗੱਡੀਆਂ ਹੋਣਗੀਆਂ ਜਾਂ ਕਾਰਾਂ ਹੋਣਗੇ ਸਾਈਕਲ ਹੋਣਗੇ ਤੁਹਾਡੇ ਚੋਂ ਕਿੰਨੇ ਕੁ ਬੰਦੇ ਸਾਈਕਲ ਯੂਜ਼ ਕਰਦੇ ਆ ਜੀ ਜੇ ਤੁਸੀਂ ਵਾਕਿੰਗ ਕਰੋਗੇ ਸਾਈਕਲਿੰਗ ਕਰੋਗੇ ਯੋਗਾ ਕਰੋਗੇ ਮੈਡੀਟੇਸ਼ਨ ਕਰੋਗੇ ਤਾਂ ਹਾਈਪਰਟੈਨਸ਼ਨ ਦੇ ਵਿੱਚੋਂ ਤੁਸੀਂ ਇਟ ਕੈਨ ਬੀ ਡਿਲੇਡ ਹਾਈਪਰਟੈਨਸ਼ਨਲ ਡਾਇਬੀਟਿਸ ਦੇ ਕੈਨ ਬੀ ਡਿਲੇਡ ਐਂਡ ਦੇ ਕੈਨ ਬੀ ਪ੍ਰੋਵੈਂਟਡ ਇਨ ਸਰਟਨ ਡਿਜ਼ੀਜ਼ ਵਿਦ ਲਾਈਫਸਟਾਈਲ ਮੋਡੀਫਿਕੇਸ਼ਨ ਅਸੀਂ ਉਹਦੇ ਤੇ ਫੋਕਸ ਕਰ ਰਹੇ ਹਾਂ ਸੀਐਮ ਦੀ ਯੋਗਸ਼ਾਲਾ ਦਾ ਇਹੀ ਕਨਸੈਪਟ ਹੈ ਇਹ ਦਿੱਲੀ ਵਿੱਚ ਸ਼ੁਰੂ ਹੋਇਆ ਸੀ ਲੇਕਿਨ ਉਥੇ ਅਰਜੀ ਸਾਹਿਬ ਨੇ ਚੱਲਣ ਨਹੀਂ ਦਿੱਤਾ ਪੰਜਾਬ ਦੇ ਵਿੱਚ ਬਹੁਤ ਪ੍ਰੋਸਪਰ ਕਰ ਰਿਹਾ ਲੋਕ ਲੋਕ ਬਹੁਤ ਖੁਸ਼ ਆ ਦੇ ਨਾਲ ਇੱਕ ਸ਼ਹਿਰ ਦੇ ਵਿੱਚ 40 40 ਜਗ੍ਹਾ ਤੇ ਲੋਕ ਸਵੇਰੇ ਆ ਕੇ ਯੋਗਾ ਕਰਦੇ ਆ ਦੇ ਆਰ ਵੈਰੀ ਹੈਪੀ ਅਲਟੀਮੇਟਲੀ ਜਿਹੜੀਆਂ ਹਿਊਮਨ ਨੀਡਸ ਆ ਬਹੁਤ ਲਿਮਿਟਡ ਹੁੰਦੀਆਂ ਬਟ ਜਿਹੜੀ ਹਿਊਮਨ ਗਰੀਡ ਆ ਦੈਟ ਇਜ਼ ਅਨਲਿਮਿਟਡ ਸੋ ਇਟ ਇਜ਼ ਨੀਡ ਵਰਸਸ ਗਰੀਡ ਸੋ ਜੇ ਆਪਾਂ ਹਿਊਮਨ ਨੀਡ ਦੀ ਗੱਲ ਕਰਾਂਗੇ ਤਾਂ ਜਿਹੜੀ ਮਦਰ ਅਰਥ ਹੈ ਵਾਤਾਵਰਣ ਪਾਣੀ ਦੇ ਕੈਨ ਆਲ ਸਸਟੇਨ ਅਸ ਬਟ ਜਦੋਂ ਹਿਊਮਨ ਗਰੀਡ ਆ ਜਾਂਦੀ ਆ ਤਾਂ ਓਵਰ ਐਕਸਪਲੋਇਟੇਸ਼ਨ ਹੁੰਦੀ ਆ ਪਾਣੀ ਦੀ ਵੀ ਨੇਚਰਲ ਸਰਸਸ ਦੀ ਵੀ 에ਅਰ ਪੋਲੂਸ਼ਨ ਹੁੰਦੀ ਆ ਔਰ ਫੂਡ ਟਾਕਸਿਸਿਟੀ ਵੀ ਹੋ ਰਹੀ ਆ ਕਿਉਂਕਿ ਇੰਟੈਂਸਿਵ ਫਾਰਮਿੰਗ ਕਰਦੇ ਆਪਾਂ ਮੇਰੇ ਪਿਆ ਤੁਹਾਨੂੰ ਅਗਲੀ ਵਾਰੀ ਕਿਤੇ ਬੁਲਾ ਕੇ ਦਿਖਾਉਂਗਾ ਮੈਂ ਘਰ ਦੇ ਵਿੱਚ ਰੂਫ ਟਾਪ ਗਾਰਡਨਿੰਗ ਆਪਣੀ ਕਿਚਨ ਗਾਰਡਨਿੰਗ ਕਰਦਾ ਤੇ ਮੈਨੂੰ ਆਪਣਾ ਸ਼ੌਕ ਹੈ ਤਾਂ ਕਿ ਸੋ ਦਾ ਟਾਈਕਨ ਗੈਟ ਟੌਕਸਿਨ ਫਰੀ ਫੂਡ ਆਪਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਥੇਰ ਇਜ਼ ਅ ਕਨਸੈਪਟ ਆਫ ਰੂਫ ਟਾਪ ਗਾਰਡਨਿੰਗ ਥੇਰ ਇਜ਼ ਅ ਕਨਸੈਪਟ ਆਫ ਵਰਟੀਕਲ ਗਾਰਡਨਿੰਗ ਜੇ ਤੁਹਾਡਾ ਫਲੈਟ ਹੈ ਤਾਂ ਉੱਥੇ ਵੀ ਹੋ ਜਾਂਦੇ ਆ ਤੰਗੀਆਂ ਪਾਲਕ ਮੇਥੀ ਸਾਰਾ ਕੁਝ ਹੋ ਜਾਂਦਾ ਤੇ ਉਹ ਵੀ ਦਰਸਾਵਾ ਕੇ ਕਿਸੇ ਵੇਲੇ ਥਿਸ ਇਜ਼ ਪਾਰਟ ਆਫ ਮਾਈ ਅੱਜ ਤੁਹਾਡੇ ਨਾਲ ਮੋٹے ਤੌਰ ਤੇ ਜੋ ਭਗਵਾਨ ਸਮਾਨ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਹੈ ਜੋ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਉਹਨਾਂ ਦੀ ਵਿਜ਼ਨ ਤੋਂ ਪ੍ਰੇਰਿਤ ਹੈ ਉਹਦੀ ਜਿਹੜੀ ਸਿਹਤ ਕ੍ਰਾਂਤੀ ਹੈ ਮੈਂ ਉਹਦਾ ਪਹਿਲਾਂ ਥੋੜਾ ਜਿਹਾ ਤੁਹਾਨੂੰ ਬਰੀ ਬਰੀਫਲੀ ਇੱਕ ਓਵਰਵਿਊ ਦੇਵਾਂਗਾ ਜੀ ਉਹਦੇ ਵਿੱਚ ਅਸੀਂ ਜਿਹੜੀ ਸ਼ੁਰੂਆਤ ਕੀਤੀ ਸੀ ਤਿੰਨ ਲੈਵਲ ਦੇ ਉੱਤੇ ਇੱਕ ਹੈਗਾ ਪ੍ਰਾਇਮਰੀ ਕੇਅਰ ਸੈਕੰਡਰੀ ਕੇਅਰ ਟਰਸ਼ੀਅਰੀ ਕੇਅਰ ਔਰ ਪ੍ਰਾਇਮਰੀ ਕੇਅਰ ਦੇ ਵਿੱਚ 872 ਆਮ ਆਦਮੀ ਕਲੀਨਿਕ ਅਸੀਂ ਖੋਲ ਚੁੱਕੇ ਹਾਂ ਜਿਨ੍ਹਾਂ ਨੇ ਕਿ ਹੁਣ ਤੱਕ 2 ਕਰੋੜ 7 ਲੱਖ ਤੋਂ ਜ਼ਿਆਦਾ ਪੇਸ਼ੈਂਟਸ ਦੇਖਿਆ ਉਹਦੇ ਚੋਂ 92 ਲੱਖ ਜਿਹੜੇ ਪੇਸ਼ੈਂਟ ਹੈ ਉਹ ਯੂਨੀਕ ਪੇਸ਼ੈਂਟਸ ਹੈ ਜੋ ਇੱਕ ਵਾਰੀ ਆਮ ਆਦਮੀ ਕਲੀਨਿਕ ਵਿੱਚ ਦਵਾਈ ਲੈਣ ਆਏ ਔਰ 1 ਕਰੋੜ 15 ਲੱਖ ਪੇਸ਼ੈਂਟਸ ਉਹ ਹੈਗੇ ਆ ਜਿਹੜੇ ਬਾਰ-ਬਾਰ ਆਏ ਆ ਇਹਦਾ ਮਤਲਬ ਲੋਕ ਆਏ ਉਹਨਾਂ ਨੂੰ ਪਤਾ ਲੱਗਿਆ ਕਿ ਆਮ ਆਦਮੀ ਕਲੀਨਿਕ ਆ ਉਹਨਾਂ ਨੂੰ ਸਰਵਿਸ ਅੱਛੀ ਲੱਗੀ ਉਹਨਾਂ ਦੇ ਟੈਸਟ ਵੀ ਹੋਏ ਔਰ ਦਵਾਈਆਂ ਵੀ ਮਿਲੀਆਂ ਔਰ ਲੋਕ ਬਾਰ-ਬਾਰ ਜਿਹੜੇ ਉਹ ਦਵਾਈ ਲੈਣ ਆ ਰਹੇ ਆ ਖਾਸ ਕਰਕੇ ਉਦੋਂ ਜਿਹੜੀਆਂ ਸਭ ਤੋਂ ਦੋ ਕਾਮਨ ਬਿਮਾਰੀਆਂ ਹੈਗੀਆਂ ਉਹ ਹੈਗੀਆਂ ਹਾਈਪਰਟੈਨਸ਼ਨ ਐਂਡ ਡਾਇਬੀਟੀਜ਼ ਤੇ ਤੀਜੇ ਨੰਬਰ ਤੇ ਹੈਗੀਆਂ ਜਿਹੜੀਆਂ ਛਾਤੀ ਦੇ ਰੋਗ ਜਿਨ੍ਹਾਂ ਨੂੰ ਆਪਾਂ ਕਹਿੰਦੇ